ਅੱਛਾ, ਮਾਇਆ ਦੇ ਮੁੰਡੇ ਨੂੰ ਰਿਸ਼ਤਾ ਕਰਾਉਣਾ ਤੁਸੀਂ?
ਹਾਂ ਭੈਣੇ, ਮਾਇਆ ਦੇ ਮੁੰਡੇ ਨੂੰ ਰਿਸ਼ਤਾ ਕਰਾਉਣਾ ਹਰਪ੍ਰੀਤ ਤੇ।
ਅੱਛਾ, ਉਹ ਪਤਲੇ ਜਿਹੇ ਨੂੰ ਭੈਣੇ?
ਹਾਂ, ਪਤਲੇ ਜਿਹੇ ਨੂੰ ਭੈਣੇ।
ਅੱਛਾ, ਇਹ ਭੈਣੇ ਉਹ ਤਾਂ ਕੰਮ ਹੀ ਨਹੀਂ ਕਰਦਾਗਾ।
ਕੰਮ ਕਿਉਂ ਨਹੀਂ ਕਰਦਾ? ਤੂੰ ਤਾਂ ਸਾਡੇ 50,000 ਤੇ ਭੈਣੇ ਭਾਨੀ ਮਾਰਦੀ ਹੈਗੀ।
ਕੋਈ ਭਾਨੀ ਨਹੀਂ ਮਾਰਦੀ ਮੈਂ ਤਾਂ।
ਹਾਂ।
ਇੱਕ ਕਿੱਲਾ ਜ਼ਮੀਨ ਦਾ ਆਉਂਦਾ ਤੇ ਨਾ ਇਹ ਮਾਇਆ ਇੰਨੀ ਭੈੜੀ ਹੈਗੀ ਹੈਗੀ ਉਹ।
ਨਾ ਬੇਬੇ ਤਾਂ ਕਹਿੰਦੀ 5 ਕਿੱਲੇ ਆਉਂਦੇ ਆ, ਰਜਿਸਟਰੀ ਮੁੰਡੇ ਦੇ
ਹਾਂ ਆ ਨਹੀਂ
ਹਾਂ,
ਨਾਂ ਗਈ।
ਭੈਣੇ, ਇੱਕ ਕਿੱਲਾ ਆਉਂਦਾ ਉਹਨੂੰ ਤੇ ਮੁੰਡਾ ਸਾਰੀ ਦਿਹਾੜੀ ਬੋਦੀਆਂ ਵਾਹ ਕੇ ਕਿਤੇ ਮੋੜਾਂ ਤੇ ਖੜ ਜਾਂਦਾ, ਕਿਤੇ ਅੰਦਰ ਪੈ ਜਾਂਦਾ, ਕੰਮ ਨਹੀਂ ਕਰਦਾ ਜਮਾਂ ਵੀ।
ਅੱਛਾ ਅੜਗੇ।
ਤੇ ਹੋਰ।
ਅਸੀਂ ਹੁਣ ਤਾਂ ਹੁਣ ਆਈਆਂ ਕੁੜੇ, ਅਸੀਂ ਤਾਂ ਸਾਰਾ ਕੁਝ ਪੱਕਾ ਕਰ ਲਿਆ।
ਉਹਨਾਂ ਨੇ ਤਾਂ ਕਿੰਨੇ ਵਾਰੀ ਦੇਖ ਕੇ ਮੁੜ ਗਏ। ਜਦੋਂ ਪਤਾ ਲੱਗ ਜਾਂਦਾ ਇੱਕ ਕਿੱਲਾ ਆਉਂਦਾ ਤਾਂ ਉਦੋਂ ਬਾਅਦ ਅਗਲਾ ਕੋਈ ਜਵਾਬ ਸ਼ਵਾਬ ਹੀ ਨਹੀਂ ਦਿੰਦਾ ਉਹਨਾਂ ਨੂੰ ਤਾਂ ਕੋਈ।
ਅੱਛਾ,
ਫੇਰ ਅੜਗੇ, ਬੇਬੇ ਤਾਂ ਦੇਖਣ ਨੂੰ ਨਰਮ ਲੱਗਦੀ ਸੀ।
ਨਾ ਭੈਣੇ, ਉਹ ਤਾਂ ਬਾਹਲੀ ਚੰਦਰੀ ਬੁੜੀ ਆ।
ਉਹ ਤਾਂ ਅੱਜ ਤਾਂ ਇੰਨੀਆਂ ਮਿੱਠੀਆਂ ਮਾਰਦੀ ਸੀ, ਇੰਨੀ ਬੁੜੀਆ ਤਾਂ ਨਰਮ ਮਾੜਿਆ, ਤੂੰ ਤਾਂ ਉਹੀ ਮਾਰਦੀ ਆਂ ਗੱਪ ਭੈਣੇ।
ਭੈਣੇ ਗਾਉਂ ਵੇਲੇ ਤਾਂ ਤੈਨੂੰ ਪਤਾ ਹੀ ਆ, ਅਗਲਾ ਮਿੱਠੀਆਂ ਹੀ ਮਾਰਦਾ ਹੁੰਦਾ ਮੁੜ ਕੇ ਕਿਸੇ ਦੀ।
ਹਾਂ, ਤੂੰ ਤਾਂ ਭੈਣੇ ਭਾਨੀ ਨਾ ਮਾਰਦੀ ਹੋਵੇਂ।
ਨਾ ਭੈਣੇ, ਭਾਨੀ ਭੁੰਨੀ ਨਹੀਂ ਮਾਰਦੀ, ਕਿਸੇ ਤੋਂ ਮਰਜ਼ੀ ਪੁੱਛ ਲਈ ਜਾ ਕੇ।
ਚੱਲ ਕਰਮਜੀਤ, ਆਪਾਂ ਕਿਸੇ ਤੋਂ ਹੋਰ ਪਤਾ ਕਰਾਂਗਾ ਜਾਂਦੀਆਂ ਹੋਊਗਾ।
ਚੱਲ ਫਿਰ ਚੰਗਾ, ਚੱਲਦੇ ਆਂਗੇ।
ਤੇ ਹੋਰ।
ਭੈਣੇ, ਭਾਨੀ ਨਹੀਂ ਮੈਂ ਮਾਰਦੀ, ਪੁੱਛ ਲਓ ਭਾਵੇਂ।
ਚੰਗਾ ਹੋ ਗਿਆ ਤੂੰ ਸਾਨੂੰ ਦੱਸਤਾ, ਇੰਨਾ ਸ਼ੁਕਰ ਕਰ ਅਸੀਂ ਕਿਸੇ ਦੀ ਧੀ ਨਾ ਡੋਬੀ ਇੱਥੇ।
ਤੇ ਹੋਰ। ਤੇ ਹੋਰ ਭੈਣੇ।
ਹੋਰ।
ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਭੈਣੇ?
ਭੈਣੇ, ਇੰਨਾ ਤਾਂ ਮੈਨੂੰ ਪਤਾ ਨਹੀਂ, ਪਰ ਕੰਮ ਨਹੀਂ ਕਰਦਾ, ਮੋੜਾਂ ਤੇ ਖੜਾ ਰਹਿੰਦਾ ਤਿਆਰ ਵਿਆਰ ਹੋ ਕੇ। ਤੇ ਨਾ
ਵੇਖ ਕਰਮਜੀਤ, ਇਹਨਾਂ ਦਾ ਘਰ ਸਾਹਮਣੇ ਆ, ਇਹ ਜੇ ਦੇਖਦੀ ਹੋਊਗੀ, ਇਹਨੂੰ ਪਤਾ ਹੋਊ।
ਇਹਨੂੰ ਪਤਾ ਹੋਊ ਭੈਣੇ, ਭਾਨੀ ਤਾਂ ਕਾਹਨੂੰ ਖਰ ਮਾਰਦੀ ਆ ਇਹ।
ਮੈਂ ਰੋਜ਼ ਵੇਹਨੀ ਆ ਭੈਣੇ ਉਹਨੂੰ।
ਅੱਛਾ।
ਤੇ ਮਾਇਆ ਤਾਂ ਬਾਹਲਾ ਬੋਲਦੀ ਆ ਭੈਣੇ, ਕਲੇਸ਼ ਬਾਹਲਾ ਕਰਦੀ ਆ ਘਰੇ।
ਕੱਲੀ ਕਲੇਸ਼ ਕਿਹਦੇ ਨਾਲ ਕਰਦੀ ਆ? ਜੇ ਬਹੂ ਨੀ ਕੋਈ ਲੈਣਾ ਨੀ ਕੋਈ ਦੇਣਾ ਨੀ ਗਾ ਉਹਨਾਂ ਦੇ।
ਮੁੰਡੇ ਨਾਲ ਹੀ ਕਰੀ ਜਾਂਦੀ ਰਹਿੰਦੀ ਆ ਵੀ ਤੂੰ ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ। ਇੱਕ ਕਿੱਲਾ ਜ਼ਮੀਨ ਦਾ ਆਉਂਦਾ।
ਉਹ ਤਾਂ ਮਾਂ ਪੁੱਤ ਫਿਰ ਊਂ ਜਿੱਦੇ ਹੋਣਗੇ, ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਇੰਨੀਆਂ ਗੱਲਾਂ ਤਾਂ।
ਹਾਂ, ਕੰਮ ਨਹੀਂ ਕਰਦਾ ਭੈਣੇ, ਅੱਗੇ ਤੁਹਾਡੀ ਮਰਜ਼ੀ ਆ ਕਰਾਉਣਾ ਨਾ ਕਰਾਉਣਾ, ਹਨਾ। ਮੈਂ
ਚੱਲ ਕੋਈ ਨਾ, ਅਸੀਂ ਜੇ ਅੱਬਲੀ ਦਾ ਬੇਬੇ ਦਾ ਕਹਿੰਦੀ ਬਹੁਤ ਕੰਮ ਕਰਦਾ, ਅਸੀਂ ਕੋਈ ਨਾ ਦੇਖਾਂਗੇ, ਸੋਚਾਂਗੇ ਅਸੀਂ ਪਹਿਲਾਂ।
ਠੀਕ ਆ ਭੈਣੇ। ਭੈਣੇ, ਮੇਰਾ ਨਾਂ ਨਾ ਲਿਓ ਐਵੇਂ, ਮੈਂ ਐਵੇਂ ਗਵਾਂਢ
ਹਾਂ, ਨਾ ਨਾ, ਤੇਰਾ ਨਾਂ ਤਾਂ ਅਸੀਂ ਕਿਉਂ ਲੈਣਾਗਾ।
ਦੇਖ ਲੈ ਨੀ ਕਿੱਡੀ
ਹਾਂ
ਮੱਥੇ ਕਲੇਸ਼ ਪੈ ਜੂਗਾ।
ਖਚਰੀ ਆ, ਕਹਿੰਦੀ ਹਜੇ ਕਹਿੰਦੀ ਮੇਰਾ ਨਾਂ ਨਾ ਲਿਓ ਕਹਿੰਦੀ।
ਹਾਂ, ਬੇਬੇ ਦਾ ਕਹਿੰਦੀ ਕੰਮ ਹੀ ਬਾਹਲਾ ਕਰਦਾ। ਚੱਲ ਚੰਗਾ।
ਹਾਂ, ਲੈ ਕਰਾਉਣ ਆਈਆਂ ਸੀ ਰਿਸ਼ਤੇ।